ਗਰੀਬਾਂ ਦਾ ਕੀ ਹਾਲ ਹੋ ਰਿਹਾ?
ਭਾਈ ਬਬਰੀਕ ਚੌਂਕ ਜਾ ਜਾਓ।
ਹੈਲੋ ਭਾਜੀ, ਬਬਰੀਕ ਚੌਂਕ ਤੋਂ ਫੁੱਟਬਾਲ ਚੌਂਕ ਵਾਲੇ ਪਾਸੇ ਜਾਂਦਾ ਭਾਈ ਜ਼ਰੂਰੀ ਕੰਮ ਕੋਈ। ਤੇ ਘਰਦਿਆਂ ਦੀਆਂ ਵਾਲੀਆਂ ਖੋਹ ਕੇ ਫੇਰ ਲੈ ਗਿਆ ਬੰਦਾ, ਇੱਕ ਵਾਲੀ ਖੋਹ ਕੇ ਲੈ ਗਿਆ, ਕੰਨ ਦਿੱਤਾ ਪਾੜ, ਥੋੜਾ ਜਿਹਾ ਟੱਕ ਲੱਗ ਗਿਆ, ਲੋਕ ਖੁੱਲ ਕੇ, ਜੇ ਲੋਕ ਨਾ ਖੁੱਲਦਾ ਤੇ ਸ਼ਾਇਦ ਉਹਦਾ ਕੰਨ ਪਾੜ ਜਾਣਾ ਸੀਗਾ। ਮੈਂ ਬੰਦੇ ਦੇ ਮਗਰ ਵੀ ਭੱਜਿਆ ਨੰਬਰ ਪਲੇਟ ਤੋਂ ਬਿਨਾਂ। ਜਿਹੜੀ ਗੱਡੀ ਘੁੰਮਦੀਆਂ ਪਈਆਂ ਨੇ, ਕਿਹਾ ਇਹਨਾਂ ਦਾ ਫਰਜ਼ ਨਹੀਂ ਬੰਦਾ ਰੋਕਣਾ? ਇਸ ਤੋਂ ਵੱਡਾ ਕੋਈ ਬੰਦਾ ਮਰਵਾਉਣਾ ਇਹਨਾਂ ਨੇ ਸ਼ਹਿਰ ਦੇ ਵਿੱਚੋਂ ਸਾਡੇ ਕੋਈ? ਕਿੰਨੇ ਕੁ ਕਾਂਡ ਕਰਵਾਉਣੇ ਯਾਰ ਨੇ ਮੇਰੇ ਘਰ? ਤੁਸੀਂ ਅੱਗੇ ਦੇਖਿਆ ਨਹੀਂ, ਮੇਰੇ ਘਰੋਂ ਖੋਹ ਕੇ ਲੈ ਗਏ ਫਿਰ ਘਰ ਦੇ ਅੱਗੋਂ। ਅੱਜ ਕੀ ਲੈ ਗਿਆ? ਉਸ ਤੋਂ ਦਸ- ਦੋ ਤਿੰਨ ਮਹੀਨੇ ਪਹਿਲੇ ਕੰਮ ਹੋਇਆ, ਦੋ ਸਾਲ ਪਹਿਲੇ ਹੋਇਆ। ਮੈਂ ਆਪਣੀਆਂ ਕੰਪਲੇਂਟਾਂ ਵੀ ਵਾਪਸ ਲੈ ਲਈਆਂ ਆਪਣੀਆਂ। ਮੈਂ ਤਾਂ ਮੈਂ ਆਪਣੀ ਕੰਪਲੇਂਟ ਵੀ ਵਾਪਸ ਕਿਉਂ ਲਈ? ਤੇਰੇ ਬੱਚਿਆਂ ਨੂੰ ਖਤਰਾ, ਤੇਰੇ ਬੱਚਿਆਂ ਨੂੰ ਖਤਰਾ ਜਦੋਂ ਕੰਪਲੇਂਟ ਕਰੇਗਾ ਤੇ।
ਕਮਾਉਣੇ ਲਈ ਕਰਨਾ ਖਤਰਾ ਕਾਹਦਾ? ਆਪਾਂ ਕਰਾਂ
ਮੈਂ ਇਸ ਟਾਈਮ ਬਬਰੀਕ ਚੌਂਕ ਦੇ ਫੁੱਟਬਾਲ ਚੌਂਕ ਦੇ ਵਿੱਚ ਐਸਬੀਆਈ ਬੈਂਕ ਦੇ ਬਾਹਰ ਖੜਾ ਜੀ।
ਕਦਾ ਆਪਾਂ ਚਿੱਟਾ ਵੇਚਦੇ ਆ।
ਮੈਂ ਦੱਸੋ ਮੈਂ ਕਿੱਧਰ ਜਾਵਾਂ ਮੈਂ? ਹਾਂਜੀ
ਮੈਂ ਆਇਆ ਕਿ ਜਿੱਦਾਂ ਕਰ ਦਿਓ
ਬੋਲੇ ਭਾਈ, ਕਹਿੰਦੇ ਕੋਈ ਰਿਲੇਸ਼ਨ ਭਾਈ ਆਏ ਜੀ।
ਜੋ ਫੋਨ ਮਾਰੇ ਨਾ
ਬੱਲੇ ਭਾਈ, ਬੱਲੇ ਭਾਈ,
ਕੋਈ ਗੱਲ ਅੱਗੇ ਆ ਸੁੱਤਮਾ ਤੁਸੀਂ ਲਾ ਅੱਜ ਨੀਲ ਕਰਦੀ ਲਿਆਂਦੀ ਸੀ ਇਹ।
ਇੱਕ ਹੁੰਦਾ ਬਹਾਨਾ ਬਣਾ ਕੇ ਘਰੋਂ ਨਿਕਲਿਆ ਮੈਂ, ਤਿਆਰੀ ਕਰਕੇ ਨਿਕਲਿਆ ਮੈਂ।
ਮਾਹੌਲ ਹੀ ਖਰਾਬ ਏਦਾਂ ਕਰਤਾ ਜੀ, ਕੀ ਬੰਦਾ ਗੱਲ ਕਰੇ?
ਹਾਲਾਤ ਦੇਖੋ ਨਾ, ਇਹ ਕਿਹੜਾ ਕੋਈ ਰਾਤ ਦਾ ਟਾਈਮ ਹੈ, ਸਵੇਰੇ ਦਸ ਵਜੇ ਟਾਈਮ ਹੈ ਤੇ ਫਿਰ ਇਹ ਕੰਮ ਹੋਣ ਡੇ ਨੇ।
ਕਿੰਨੇ ਵਜੇ ਟਾਈਮ ਸੀ? ਕੈਮਰੇ ਲੱਗੇ ਹੋਣੇ ਆ।
ਦਸ ਵੱਜ ਕੇ ਪੰਜ ਮਿੰਟ ਜੀ, ਪੰਜ ਮਿੰਟ ਇੱਥੇ ਕੰਮ ਹੋਇਆ ਜੀ।
ਦਸ ਮਿੰਟ ਪਹਿਲਾਂ ਫੋਨ ਆਇਆ ਮੈਨੂੰ, ਮੈਂ
ਦਸ ਵਜੇ ਦਸ ਵਜੇ ਪੰਜ ਮਿੰਟ ਦਾ ਕੰਮ ਹੈ।
ਆ ਦੇਖ ਲਓ ਦੋਸਤੋ, ਨਮਸਕਾਰ, ਮੈਂ ਬਬਰੀਕ ਚੌਂਕ ਦੇ ਕੋਲ ਖੜਾ। ਸਾਡੇ ਭੋਲੇ ਭਾਜੀ ਮਾਡਲ ਹਾਊਸ ਤੋਂ ਆ ਰਹੇ ਆਪਣੀ ਮਿਸਿਸ ਦੇ ਨਾਲ। ਇਹਨਾਂ ਦੇ ਕੰਮ ਜਾ ਰਹੇ ਬਾਜ਼ਾਰ ਦੇ ਵਿੱਚ, ਮਿੱਸੀ ਦੇ ਬਾਲੀਆਂ ਛਿਨ ਕੇ ਲੈ ਗਿਆ, ਭਾਬੀ ਦਾ ਕੰਨ ਸਾਰਾ ਪੱਟ ਗਿਆ। ਇਦਾਂ ਦੇ ਹਾਲਾਤ ਹੈ। ਪੰਜ ਵੀਹ ਕਦਮ ਦੂਰ ਨਾਕਾ ਲੱਗਿਆ, ਵੀਹ ਕਦਮ ਦੂਰ ਨਾਕਾ ਲੱਗਿਆ ਤੇ ਸੀਐਮ ਸਾਹਿਬ ਦੇ ਮਿਸਿਸ ਲੰਘੇ ਜਾ ਰਹੇ ਆ, ਸਿਕਿਉਰਿਟੀ ਲੱਗੀ ਹੈ, ਪਰ ਇਹਨਾਂ ਲੋਕਾਂ ਦਾ ਕੋਈ ਖਿਆਲ ਨਹੀਂ। ਇਹ ਹੈ ਮੇਰਾ ਜਲੰਧਰ ਵੈਸਟ, ਜਿਹਦਾ ਬੇੜਾ ਗਰਕ ਕਰਤਾ, ਬੇੜਾ ਗਰਕ। ਸੁੱਤੀ ਪਈ ਹੈ ਪੁਲਿਸ, ਸੁੱਤੇ ਪਏ ਅਫਸਰ, ਲੋਕ ਮਰ ਜਾਣ, ਮਰਡਰ ਹੋ ਜਾਣ, ਨਸ਼ਾ ਵਿਕ ਰਿਹਾ, ਕੋਈ ਬੁਰੇ ਹਾਲਾਤ ਹੈ ਇਸ ਇਲਾਕੇ ਦੇ, ਕੋਈ ਸੁਣਨ ਵਾਲਾ ਨਹੀਂ। ਇਹ ਗਰੀਬ ਲੋਕ ਕਿੱਥੇ ਜਾਣ? ਅਗਰ ਆਪਣੇ ਮਿੱਸੀ ਨਾਲ ਸੇਫ ਨਹੀਂ ਹੈ ਤਾਂ ਦੁਨੀਆ ਕਿਹਨਾਂ ਸੇਫ ਹੋਏਗੀ? ਇੱਕ ਬੰਦਾ ਜਨਾਨੀ ਆਪਣੇ ਕੰਮ ਲਈ ਜਾ ਰਹੇ ਹੈ, ਅੱਜ ਸੇਫ ਨਹੀਂ ਹੈ। ਕਿੱਦਾਂ ਦੇ ਹਾਲਾਤਾਂ 'ਚ ਦੁਨੀਆ ਜੀ ਰਹੀ ਹੈ? ਕੋਈ ਜਵਾਬ ਨਹੀਂ ਮੁੱਖ ਮੰਤਰੀ ਦਾ, ਕੋਈ ਇਨਸਾਫ ਨਹੀਂ ਮੁੱਖ ਮੰਤਰੀ ਦਾ। ਇਦਾਂ ਦੇ ਬੇਕਾਰ ਹਾਲ ਮੇਰੇ ਹਲਕੇ ਦੇ ਕਰ ਦਿੱਤੇ, ਬੇੜਾ ਗਰਕ ਕਰਤਾ ਮੇਰੇ ਹਲਕੇ ਦਾ, ਬੇੜਾ ਗਰਕ ਕਰਤਾ।
ਵਿਹਲੇ ਬਹਿ ਗਏ ਸਾਰੇ ਜਣੇ ਇਸ ਚੱਕਰ ਦੇ ਵਿੱਚ, ਪੰਜਾਬ ਦੇ ਖਾਸ ਕਰਕੇ ਬੰਦੇ। ਇੱਕ ਇੱਕ ਜੁਐਲਰ ਵਿਹਲਾ ਬਹਿ ਗਿਆ ਹੋਇਆ ਅੱਜ। ਇੰਨੀ ਦਹਿਸ਼ਤ ਬਣ ਚੁੱਕੀ, ਵਾਲੀ ਚੈਨ ਪਤਾ ਨਹੀਂ ਕਦੋਂ ਖੋਹ ਕੇ ਲੈ ਜਾਣੀ ਹੈ।
ਰੋਡ ਮੇਨ ਰੋਡ ਹੈ ਯਾਰ ਭਾਜੀ, ਮੇਨ ਰੋਡ ਹੈ, ਮੇਨ ਰੋਡ ਹੈ।
ਪੂਰਾ ਸਰਾਫਾ ਬਾਜ਼ਾਰ ਅੱਜ ਪਰੇਸ਼ਾਨ ਇਹਨਾਂ ਗੱਲਾਂ ਤੋਂ। ਫਿਰ ਉਲਟਾ ਚੋਰੀ ਦਾ ਕੇਸ ਪਾ ਕੇ ਸੁਨਿਆਰਿਆਂ ਨੂੰ ਫਸਾਉਂਦੇ ਨੇ ਜਾ ਕੇ ਆ। ਉਲਟਾ ਚੋਰੀ ਦਾ ਕੇਸ ਫਸਾ ਕੇ ਸੁਨਿਆਰੇ ਨੂੰ ਫਸਾਉਣ ਜਾਂਦੇ ਨੇ, ਜਿਹਨੇ ਇੱਕ ਚੀਜ਼ ਲੈ ਕੇ ਸੌ ਚੀਜ਼ ਉਹਦੇ ਪੱਲੇ ਪਾ ਕੇ ਤੇ ਘਰ ਖਾਲੀ ਕਰ ਦਿੰਦੇ ਸੁਨਿਆਰੇ ਦਾ। ਇਹ ਹਾਲ ਘਰ ਕੀਤੀਆਂ ਹੋਈਆਂ ਇਹਨਾਂ ਲੋਕਾਂ ਨੇ।
ਥਾਣਾ ਕਿਹੜਾ ਜੇ ਪੈਂਦਾ ਤੁਹਾਡਾ? ਥਾਣਾ ਕਿਹੜਾ?
ਪੰਜ ਨੰਬਰ ਜੀ।
ਬਾਈ ਨੰਬਰ ਪੰਜ। ਕਿੱਥੇ ਕੌਣ ਆ ਰਿਹਾ?
ਹੈਲੋ।
ਬਰਾਊਨ ਕਿੱਥੇ?
ਐਸ ਬੀ ਆਈ ਬੈਂਕ ਦੇ ਕੋਲ ਜੀ। ਬੰਦਾ ਚਾਹੀਦਾ ਜੀ, ਕੋਈ ਸਮਾਨ ਮਿਲੇ ਨਾ ਮਿਲੇ, ਬੰਦਾ ਚਾਹੀਦਾ। ਉਹ ਕਿੰਨਾ ਖੋਹ ਕੇ ਲੈ ਗਿਆ। ਪੂਰੀ ਇੰਟੈਲੀਜੈਂਸ ਇੱਥੇ ਫਿਰਦੀ ਪਈ ਅੱਜ, ਹਰ ਬੰਦਾ ਇੱਥੇ ਫਿਰਦਾ ਪਿਆ, ਬੰਦਾ ਚਾਹੀਦਾ ਕੌਣ ਹੈ ਜੀ ਉਹ ਬਸ।
ਇਹ ਪੰਦਰਾਂ ਦਿਨਾਂ ਤੋਂ ਇੰਟੈਲੀਜੈਂਸ ਸਾਰੀ ਘੁੰਮ ਰਹੀ ਹੈ।
ਹਾਂ ਹਾਂ,
ਅਏ ਉਹ ਵੀਹ ਫੁੱਟ ਦੂਰ ਪੁਲਿਸ ਆ, ਵੀਹ ਫੁੱਟ ਦੂਰ ਪੁਲਿਸ, ਕੀ ਸੇਵਾ ਬੰਦਾ ਯਾਰ। ਹਾਂ, ਰੋਜ਼ ਰੋਜ਼ ਦਾ ਕੰਮ ਬਣ ਚੁੱਕਾ ਹੈ।
ਮਤਲਬ ਕਹਿੰਦਾ ਆਪਾਂ ਕਿੱਥੇ ਬੈਠੇ ਆ, ਆਪਾਂ ਕਿੱਥੇ ਬੈਠੇ?
ਗੁਰਦੁਆਰੇ ਦੇ ਬਿਲਕੁਲ ਸਾਹਮਣੇ ਨੇ, ਵਿਅਸਤ ਬਾਜ਼ਾਰ ਦੇ ਵਿੱਚ।
ਘਰੋਂ ਬਾਹਰ ਨਿਕਲੀਏ ਕਿ ਨਾ ਨਿਕਲੀਏ ਘਰੋਂ ਦੇ ਨਾਲ ਲਿਆ ਕੇ?
ਬਾਹਰ ਨੇ ਪੁੱਛ ਲਓ ਭਗਵੰਤ ਮਾਨ ਨੂੰ, ਬਾਹਰ ਨਿਕਲਣਾ ਕਿ ਨਹੀਂ
ਹਾਂ, ਅੱਜ ਬੁਲਾਓ
ਮੈਂ
ਨਿਕਲਣਾ।
ਇੱਥੇ, ਇਹ ਚੌਂਕ 'ਚ ਬੁਲਾਓ ਹੁਣ।
ਵੀ ਆ
ਤੁਹਾਡੇ ਹਲਕੇ ਜਿੱਥੇ ਸਵੇਰੇ ਸਵੇਰੇ ਲੁੱਟਾਂ ਖੋਹਾਂ ਹੋਈ ਜਾ ਰਹੀਆਂ
ਇੱਥੇ ਮੀਟਿੰਗਾਂ ਚੱਲਦੀਆਂ ਵੀ ਸ਼ਹਿਰ 'ਚ ਮੀਟਿੰਗਾਂ ਚੱਲਦੀਆਂ ਪਈ ਸਭ ਦੀਆਂ।
ਸ਼ਹਿਰ 'ਚ ਸੀਐਮ ਹੋਵੇ, ਸਾਰੇ ਸ਼ਹਿਰ ਦੀ ਜਿਹੜੀ ਇਹ ਭੈਣ ਮਤਲਬ ਪੁਲਿਸ ਇੱਥੇ ਇਕੱਠੀ ਕੀਤੀ ਹੋਵੇ ਤੇ ਫੇਰ ਵਾਰਦਾਤ ਹੋਈ ਜਾਣੀ ਆ।
ਆਹ ਬਬਰੀਕ ਚੌਕ ਦੇ ਕੋਲ ਹੈ।
ਲਾਹਨਤ ਦੇ ਭੈਣ ਚੋ ਇਦਾਂ ਦੀ ਸਰਕਾਰ ਦੇ।
ਆਹੀ ਮਹੀਨੇ 'ਚ ਪੂਰੇ ਸ਼ਹਿਰ ਦਾ ਕਿ ਪੂਰੇ ਪੰਜਾਬ ਦਾ ਬੇੜਾ ਗਰਕ ਕਰਕੇ ਦਿੱਤਾ ਹੈ। ਇਹੋ ਜਿਹੀ ਸਰਕਾਰ ਹੈ।
ਹੈਲੋ,
ਕਿੱਦਾਂ ਰੋਡ ਤੋਂ ਕਿਹੜਾ ਯਾਰ, road main ਮੇਨ ਰੋਡ ਚੱਲਣ ਵਾਲਾ ਯਾਰ ਰੋਡ ਹੈ।
S B I bank, ਹਾਂਜੀ, ਐਸ ਬੀ ਆਈ ਬੈਂਕ ਦੇ ਕੋਲ ਜੀ।
ਚੱਲ ਰਹੀ, ਲੋਕੀ ਆ ਜਾ ਰਹੇ ਨੇ, ਇਹ ਕਿਤੇ ਲੁੱਟਾਂ ਖੋਹਾਂ ਹੋ ਰਹੀਆਂ।
ਇੱਥੇ ਤੇ ਬੰਦਾ ਕਹਿੰਦਾ ਮੈਂ ਭੀੜੀਆਂ ਗਲੀਆਂ ਸੀ, ਉੱਚੀਆਂ ਸੀ, ਇਸ ਰੋਡ ਦੇ ਉੱਤੇ ਦਹਿਸ਼ਤ ਹੈ। ਦੁਨੀਆ ਜੀਣਾ ਮੁਸ਼ਕਿਲ ਹੋਇਆ ਹੈ। ਉੱਤੋਂ ਜਵਾਬ ਨਾ ਉਹ ਸੁਣ ਲਓ, ਕੋਈ ਜਵਾਬ ਨਹੀਂ ਹੈ।
ਬਹੁਤ ਜੀ,
ਸਿਰਫ ਬਕਵਾਸ ਪਾਈ ਤੋਂ ਇਲਾਵਾ ਕੋਈ ਜਵਾਬ ਨਹੀਂ ਹੈ। ਜਿੰਨੀ ਮਰਜ਼ੀ ਬਕਵਾਸ ਸੁਣ ਲਓ। ਆ ਵੀਹ ਫੁੱਟ ਦੂਰ ਹੈ ਪੁਲਿਸ, ਵੀਹ ਫੁੱਟ ਦੂਰ।
ਉਹ ਪਿੱਛੇ ਨਾਕਾ ਲੱਗਾ, ਅੱਗੇ ਵੀ ਲੱਗਾ ਹੋਏਗਾ ਕਿਤੇ ਹੈ।
ਭਾਜੀ, ਬਿਨਾਂ ਨੰਬਰ ਪਲੇਟ ਤੋਂ ਗੱਡੀ ਨਿਕਲਿਆ ਕਿਉਂ ਪਹਿਲੇ ਦੇ? ਇਲੈਕਸ਼ਨ ਚੱਲਦਾ ਪਿਆ ਨਾ, ਬਿਨਾਂ ਨੰਬਰ ਪਲੇਟ ਤੋਂ ਗੱਡੀ ਨਿਕਲਿਆ ਗੱਡੀ ਗੱਲੋਂ। ਉਹਦੇ ਕੋਲ ਹਥਿਆਰ ਵੀ ਹੋ ਸਕਦੇ ਨੇ, ਉਹ ਬੰਦਾ ਕਾਂਡ ਵੀ ਕਰ ਸਕਦਾ ਕੋਈ
ਬਿਲਕੁਲ ਹੋਣਗੇ,
ਕੱਲ ਨੂੰ
ਵੱਡਾ, ਕੋਈ
ਬਿਨਾਂ ਹਥਿਆਰ ਤੋਂ ਥੋੜੀ ਆਉਂਦੇ ਨੇ ਉਹ।
ਗੋਲੀ ਮਾਰ ਦੇ।
ਵੱਡਾ ਕਾਂਡ ਕਰ ਸਕਦਾ ਬੰਦਾ ਇੱਥੇ। ਭਗਵੰਤ ਮਾਨ ਸਾਹਿਬ ਉੱਤੇ ਵੀ ਅਟੈਕ ਕਰ ਸਕਦਾ ਬੰਦਾ ਉਹ, ਆਪਣੇ ਆਪ ਨੂੰ ਦੇਖਣ ਪਹਿਲੇ ਉਹ।
ਉਹਨਾਂ ਦੇ ਉੱਤੇ ਕਿੱਦਾਂ ਹੋਏਗਾ? ਉਹਨਾਂ ਦੇ ਤੇ ਬੰਦੇ ਨੇ ਯਾਰ, ਉਹਨਾਂ ਦੇ ਕਿੱਦਾਂ ਹੋ ਜਾਣਾ ਵਾ?
ਉਹਨਾਂ ਉੱਤੇ ਵੀ ਨੁਕਸਾਨ ਹੋਇਆ, ਕਿਸੇ ਵੀ ਮੈਂਬਰ ਤੇ ਨੁਕਸਾਨ ਹੋ ਸਕਦਾ, ਇਸ ਗੱਲ ਦਾ ਧਿਆਨ ਕਰਨਾ।
ਹੁਣ ਆਪ ਹੀ ਤੇ ਲੈ ਕੇ ਆਏ ਪੂਰੇ ਪੰਜਾਬ ਦੇ ਸਾਰੇ ਬਦਮਾਸ਼ ਇਕੱਠੇ ਕਰ ਲਏ ਤੇ।
ਇੱਥੇ ਬਬਰੀਕ ਚੌਂਕ ਯਾਰ ਖੜਾ ਇੱਧਰ ਮੈਂ, ਵਾਲੀ ਖੋਹ ਕੇ ਲੈ ਕੇ ਫੇਰ ਇਹਦੀ ਬਿਨਾਂ ਦੀ ਦੂਜੇ ਲੋਕ ਵਾਲੀ ਪਾਈ ਸੀ ਸਪੈਸ਼ਲ ਵਾਲੀ ਤੇ ਲੋਕ ਨਾ ਖੁੱਲੇ, ਉਹ ਕੰਨ ਪਾੜ ਚੱਲਿਆ ਸੀ, ਉਹ ਕੰਨ 'ਚ ਬਲੱਡ ਆ ਗਿਆ ਉਹਦੇ। ਮੈਂ ਕੰਮ ਨਿਕਲਿਆ ਸੀ ਯਾਰ ਘਰੋਂ, ਭੈਣ ਘਰੋਂ ਬਾਹਰ ਨਿਕਲਣਾ ਯਾਰ ਔਖਾ ਹੋ ਗਿਆ ਯਾਰ, ਸਵੇਰੇ ਸਵੇਰੇ ਜਾਣਾ ਘਰੋਂ ਬਾਹਰ ਔਖਾ ਵਾ, ਰਾਤੀ ਵੀ ਨਿਕਲੀ ਆ, ਸਵੇਰੇ ਨਿਕਲੇ, ਕਦੋਂ ਲੈ ਕੇ ਜਾਂਦਾ ਮੈਂ ਯਾਰ।
ਪੁਲਿਸ ਦੇ ਇੱਧਰ ਆ ਰੋਡ ਨਾ
ਮੈਂ ਘਰੋਂ
ਆਓ ਯਾਰ, ਇੱਥੇ ਐਵੇਂ ਮਾਹੌਲ ਖਰਾਬ ਕਰਾਉਣਾ ਯਾਰ ਗਲੀ ਦੇ।
ਭੱਜ ਗਿਆ, ਇਕੱਲਾ ਹੀ ਸੀ ਉਹ।
ਦਸ ਦਿਨ ਆਉਂਦੀ ਐਸੇ ਵੀ ਦੋ ਕਿੰਨੇ ਤੇਰਾ ਆਉਣਾ ਘੰਟਾ ਲਾਉਣ ਉਹ ਆ ਗਈ।
ਬਸ ਅੱਡੇ ਨੂੰ
ਕੋਈ ਨਹੀਂ, ਰੋਡ ਵੀ ਮੁਲਾਜ਼ਮ ਮਰਨਾ ਕੋਈ ਨਹੀਂ,
ਕੋਈ ਪਾਣੀ ਪੀ ਪਾਣੀ
ਭਾਈ ਤੀਜੀ ਵਾਰੀ ਜਦੋਂ ਨੁਕਸਾਨ ਹੋ ਜਾਏਗਾ, ਤੁਹਾਡੇ ਸਾਹਮਣੇ ਪਹਿਲੇ ਵੀ ਕੋਈ ਕੰਪਲੇਂਟ ਹੋਈ ਸੀ ਨਾ।
ਇਹ ਕਿੱਦਾਂ ਜ਼ਿੰਦਗੀ ਜੀਣਗੇ ਜੀ? ਇਹ ਕਿੱਦਾਂ ਇਦਾਂ ਦਾ ਰੋਡ ਸੇਫ ਨਹੀਂ ਹੈ। ਇਹ ਮੇਨ ਰੋਡ ਹੈ ਇਹਨਾਂ ਦੇ ਬਾਈ, ਇਹ ਦੋਨੋਂ ਜਾ ਰਹੇ ਆ।
ਆ ਆਪਣੇ ਫਰੈਂਡ ਨਾਲ ਜਾਣ ਦੇ ਉਹ ਬਿਠਾ
ਇੱਥੋਂ ਮੈਂ ਨਿਕਲਦਾ ਪਿਆ, ਪਿੱਛੋਂ ਆਇਆ, ਉੱਥੋਂ ਕਰਕੇ ਮੈਨੂੰ ਨਹੀਂ ਪਤਾ ਪਿੱਛੇ, ਮੈਨੂੰ ਹੁਣ ਮੈਂ ਪਿੱਛੇ ਦੇਖਾਂਗਾ ਫਿਰ ਦੇਖਾਂਗਾ। ਉੱਥੋਂ ਆਇਆ, ਨਾਲ ਮੋਟਰਸਾਈਕਲ ਆਇਆ, ਬਿਨਾਂ ਨੰਬਰ ਤੋਂ, ਬਦਲਾ ਨੰਬਰ ਵੀ ਨਹੀਂ ਵੇਖਿਆ, ਪਿੱਛੇ ਗਿਆ।
ਇਹ ਪਿੱਛੇ ਹੀ ਭੱਜਿਆ।
ਉਸ ਤੋਂ ਬਾਅਦ ਨਾਲ ਟੱਚ ਕਰਕੇ ਕੋਸ਼ਿਸ਼ ਕੀਤੀ ਧੱਕਾ ਮਾਰਨ ਦੀ, ਵਾਲੀ ਖੋਲੀ, ਮੈਂ ਆਪਣੇ ਸੰਭਾਲਿਆ, ਮੈਂ ਤਾਂ ਇਹਨੂੰ ਉਤਾਰਿਆ, ਇਹਨੂੰ ਉਤਾਰਿਆ ਤੇ ਮੈਂ ਮਗਰ ਗਿਆ ਵਾਂ, ਆਉਂਦੀ ਨੂੰ ਬੰਦਾ।
ਉਹ ਦੇਖੋ ਕਿ ਪਾੜਤਾ ਯਾਰ, ਕੀ ਚੱਲੀ ਜ਼ਿੰਦਗੀ ਯਾਰ। ਪਰ ਭਾਜੀ ਇਹ ਜ਼ਿੰਦਗੀ, ਇਹ ਨਾਕਾ ਹੈ, ਇਹ ਆਪਣਾ ਨਾਕਾ ਹੈ।
ਸਿੱਧੀ ਦੀ ਗੱਲ ਭਾਈ, ਨੰਬਰ ਪਲੇਟ ਤੋਂ ਬਿਨਾ,
ਨਾਕੇ ਤੋਂ ਵੀਹ ਫੁੱਟ ਦੂਰ ਆ, ਪਰ ਸੇਫ ਨਹੀਂ ਤੇ ਕੀ ਜ਼ਿੰਦਗੀ ਜੀਵਾਂਗੇ ਯਾਰ?
ਨੰਬਰ ਪਲੇਟ ਤੋਂ ਬਿਨਾ ਗੱਡੀਆਂ ਘੁੰਮਦੀਆਂ ਪਈਆਂ ਨੇ, ਕੋਈ ਵੱਡਾ ਕਾਂਡ ਹੋ ਜਾਏਗਾ ਸਰ, ਆਪਾਂ ਉਸ ਤੋਂ ਬਾਅਦ ਕਰਾਂਗੇ, ਉਸ ਤੋਂ ਬਾਅਦ ਆਪਾਂ ਕੀ ਕਰਾਂਗੇ?
ਕਿੱਦਾਂ ਘੁੰਮਣੀ ਹੈ? ਸ਼ਹਿਰ ਦੇ ਵਿੱਚ ਸੀਐਮ ਸ਼ਹਿਰ ਦੇ ਵਿੱਚ ਹੈ, ਮੰਤਰੀ ਸ਼ਹਿਰ ਦੇ ਵਿੱਚ ਹੈ, ਤੇ ਕੀ ਸਿਕਿਉਰਿਟੀ ਹੈ?
ਸਿਕਿਉਰਿਟੀ ਕਿੱਥੇ ਆ?
ਚਲੋ ਸਾਡੇ ਦੇ ਹਾਲਾਤ ਮਾੜੇ ਕੀਤੇ ਹੀ ਹੈ, ਪਬਲਿਕ ਆਮ ਪਬਲਿਕ ਮਰਨ ਡਈ ਹੈ।
ਮੇਰਾ ਨਾਮ ਨਰਿੰਦਰ ਕੁਮਾਰ ਭੋਲਾ ਜੀ। ਅੱਗੇ ਮੈਂ ਚਾਰ ਕੰਪਲੇਂਟਾਂ ਕਰ ਚੁੱਕਾ ਜਨਾਬ, ਮੇਰੀ ਬੇਨਤੀ ਸੁਣ ਲਿਓ। ਅੱਗੇ ਮੇਰੇ ਘਰ ਦੇ ਅੱਗੇ ਵਾਲੀਆਂ ਖੋਹ ਕੇ ਲਾ ਗਏ, ਅਸੀਂ ਮੇਰੀ ਘਰ ਦੀ ਦੀਆਂ ਜਦੋਂ ਵਾਲੀਆਂ ਖੋਹੀਆਂ ਗਈਆਂ ਸੀਗੀਆਂ, ਮੈਂ ਕੋਰਟ ਤੱਕ ਪਹੁੰਚਿਆ ਸੀ। ਉੱਥੇ ਜਾ ਕੇ ਇੱਕ ਮੁਲਾਜ਼ਮ ਨੇ ਮੈਨੂੰ ਇੰਨੀ ਗੱਲ ਕਹੀ ਸੀ ਕਿ ਮਹਿੰਗਾ ਪੈਸਾ ਦਾ ਯਾਰ, ਵਾਪਸ ਲੈ ਲਾ, ਐਵੇਂ ਕੋਰਟਾਂ ਦੇ ਚੱਕਰ ਲਾਉਂਦਾ ਰਹੇਗਾ। ਮੈਂ ਤੁਹਾਨੂੰ ਪਹਿਲੇ ਗੱਲ ਕਰਦਾ ਕਲੀਅਰ, ਮੈਂ ਇਸ ਬਾਰੇ ਕੰਪਲੇਂਟ ਨਹੀਂ, ਤੁਸੀਂ ਆਪਣੀ ਕਾਰਵਾਈ ਕਰੋ। ਮੈਂ ਤਿੰਨ ਵਾਰੀ ਕੰਪਲੇਂਟ ਕਰ ਲਾਂਗਾ, ਚਾਰ ਵਾਰੀ ਕਰ ਲਾਂਗਾ, ਮੈਨੂੰ ਦੱਸੋ ਮੇਰਾ ਹੱਲ ਕੱਢੋ, ਮੇਰਾ ਹੱਲ ਕੱਢੋ। ਕੰਪਲੇਂਟ ਦਾ ਹੱਲ ਨਹੀਂ ਹੈਗਾ ਸਰ। ਬੰਦਾ ਫੜੋ ਇੱਥੋਂ, ਬੰਦਾ ਨੰਬਰ ਕਿਹਨੂੰ ਟ੍ਰੇਸ ਕਰੋ, ਸਾਰੀਆਂ ਗੱਲਾਂ ਛੱਡ ਦਿਓ।
ਬੰਦਾ ਲੱਭੋ, ਸਾਰੇ ਕੈਮਰੇ ਕੱਢੋ। ਇਹ ਲੱਗੇ ਕੈਮਰੇ, ਉਹ ਕੈਮਰਾ ਲੱਗਿਆ, ਉਹ ਲੱਗਿਆ, ਉਹ ਕੈਮਰਾ ਲੱਗਿਆ।
ਇਹ ਕੰਪਲੇਂਟ ਮੈਂ ਦੇ ਦੇਵਾਂਗਾ। ਆਹ ਵਾਲੀ ਖੋਈ ਪਈ ਹੈ, ਟੰਗੀ ਪਈ ਹੈ ਕੰਧ ਦੇ ਵਿੱਚ, ਫੋਟੋ।
ਵਾਰਦਾਤ ਹੋਈ ਆ
ਇਹ ਹਾਲਾਤ ਹੈ ਯਾਰ ਕੋਈ।
ਮੈਂ ਕੀ ਕੰਪਲੇਂਟ ਦਵਾਂ ਸਰ? ਕਾਹਦੀ ਕੰਪਲੇਂਟ ਦਵਾਂ ਮੈਂ?
ਗੁਰਦੁਆਰੇ ਦੇ ਸਾਹਮਣੇ ਮਾਡਲ ਹਾਊਸ, ਉੱਥੇ ਸ਼ਰੇਆਮ ਲੈ ਕੇ ਲੈ ਕੇ ਕੀ ਹਾਲਾਤ ਕੀ ਨਹੀਂ ਯਾਰ।
ਮੈਂ ਕਾਹਦੀ ਕੰਪਲੇਂਟ ਦਵਾਂ, ਮੈਨੂੰ ਦੱਸੋ। ਮੈਂ ਕੰਪਲੇਂਟ ਕਿਸ ਚੀਜ਼ ਦੀ ਦਵਾਂ? ਤੀਜੀ ਕੰਪਲੇਂਟ ਦਵਾਂ ਮੈਂ? ਬਣ ਗਿਆ ਦੁਸ਼ਮਣ ਇਹਨਾਂ ਦਾ।
ਕੱਲ ਨੂੰ ਕੋ ਮਾਰ ਦੇਵੇ ਕੱਲਾ ਬੰਦਾ, ਬਜ਼ੁਰਗ ਮਾਰੀ ਦੇ ਕਰ ਕੱਲ ਨੂੰ ਤੀਜੀ ਚੌਥੇ ਹਮਲਾ ਹੋ ਗਿਆ ਉੱਤੇ।
ਘਰ ਦੀ ਘਰ ਮੇਰੀ ਭਰਜਾਈ ਦੀਆਂ ਵਾਲਾਂ ਖੋਹ ਕੇ ਲੈ ਕੇ ਐਕਟਿਵਾ ਤੇ ਕੁੜੀਆਂ ਦੇ ਨਾਲ ਜਾਂਦੀ ਪਈ, ਉਹ ਵੀ ਕੰਪਲੇਂਟ ਦਿੱਤੀ, ਉਹਦਾ ਹੱਲ ਨਹੀਂ ਨਿਕਲਿਆ। ਆਹ ਹੋਰ ਕੰਪਲੇਂਟ ਨੋਟ ਕਰ ਲਓ, ਪਰ ਹੱਲ ਨਹੀਂ ਨਿਕਲਿਆ। ਇਹਨੂੰ ਹੱਲ ਚਾਹੀਦਾ, ਇਹਨੂੰ ਹੱਲ ਚਾਹੀਦਾ, ਬੰਦਾ ਚਾਹੀਦਾ ਬੰਦਾ।
ਭਾਈ ਸਭ ਤੋਂ ਵਧੀਆ ਰੋਡ ਹੈ ਭੋਲਾ ਜੀ, ਇਹ ਰੋਡ ਦੇਖੋ ਭੋਲਾ ਜੀ, ਮੇਨ ਰੋਡ ਹੈ, ਮੇਨ ਰੋਡ ਹੈ ਸ਼ਹਿਰ ਦਾ।
ਤੁਸੀਂ ਬੰਦਾ ਫੜੋ, ਇਹ ਟਾਈਮ ਨਾ ਖਰਾਬ ਕਰੋ, ਬੰਦਾ ਫੜੋ, ਉਹ ਬੰਦਾ ਫੜੋ ਕਿੱਥੇ ਗਿਆ। ਅਰੇ ਮੈਂ ਕੰਪਲੇਂਟ ਦੇਣੀ ਨਹੀਂ ਭਾਈ ਏਦਾਂ, ਮੈਂ ਕੰਪਲੇਂਟ ਨਹੀਂ ਦੇ ਸਕਦਾ।
ਭਾਈ ਕੀ ਮਾਮਲਾ ਕੀ ਹੋਇਆ?
ਮੇਰੀ ਮੇਰਾ ਮੇਰਾ ਪਰੇਸ਼ਾਨ ਕਰਤਾ ਮੈਨੂੰ ਲੋਕਾਂ ਨੇ।
ਭਾਈ ਕੀ ਭਾਈ ਕੀ ਮਾਮਲਾ ਕੀ ਕੀ ਮਾਮਲਾ ਕੀ ਹੋਇਆ?
ਸਾਡੇ ਕਾਰੋਬਾਰ ਤੇ ਹਰ ਚਾਹੀ ਚੀਜ਼ ਤੋਂ ਅਟੈਕ ਹੋਇਆ ਸਾਡੇ ਉੱਪਰ। ਕੰਮ ਮੇਰਾ ਫਿਰ ਮੈਂ ਕਹਿੰਦਾ ਕੀ ਯਾਰ,
ਅੱਗੇ ਇਹਨਾਂ ਅੱਗੇ ਇਹਨਾਂ ਦਾ ਪਹਿਲਾਂ ਵੀ ਹੋ ਚੁੱਕਾ ਆ ਘਰ ਦੇ।
ਤੀਜਾ ਕਾਂਡ, ਚੌਥਾ ਕਾਂਡ ਮੇਰੇ।